ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਚੱਲਦੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਇੱਕ ਕਿਤਾਬ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਦਰਅਸਲ ਪੰਜਵੀਂ ਕਲਾਸ ਦੀ ਪੰਜਾਬੀ ਦੀ ਕਿਤਾਬ ਵਿੱਚ ਇੱਕ ਪਾਠਕ੍ਰਮ ਹੈ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ। ਇਸ ਪਾਠਕ੍ਰਮ ਵਿੱਚ ਲੇਖਿਕਾ ਵੱਲੋਂ ਗੁਰੂ ਧਾਮ ਦਾ ਇਤਿਹਾਸ ਦੱਸਦੇ ਹੋਏ ਲਿਖਿਆ ਗਿਆ ਹੈ ਕਿ ਇਸ ਅਸਥਾਨ ਉੱਤੇ Guru Gobind Singh Ji ਨੇ ਮਹਾਕਾਲ ਦੀ ਪੂਜਾ ਕੀਤੀ। ਇਹਨਾਂ ਲਾਈਨਾਂ ਨੂੰ ਲੈ ਕੇ ਸਿੱਖ ਸੰਗਤ ਵਿੱਚ ਰੋਸ ਹੈ। ਸੰਗਤ ਦਾ ਕਹਿਣਾ ਹੈ ਕਿ ਇੱਕ ਅਕਾਲ ਨੂੰ ਧਿਆਨ ਵਾਲੇ ਸਿੱਖਾਂ ਦੇ ਦਸਵੇਂ ਗੁਰੂ ਮਹਾਕਾਲ ਦੇ ਪੁਜਾਰੀ ਕਿਵੇਂ ਹੋ ਸਕਦੇ ਹਨ? ਗੁਰੂ ਸਾਹਿਬ ਅਕਾਲ ਪੁਰਖ ਦਾ ਧਿਆਨ ਧਰਦੇ ਹਨ। ਇਸ ਸਾਰੇ ਵਿਵਾਦ ਬਾਰੇ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਜਿੱਥੇ ਸਪਸ਼ਟ ਕੀਤਾ ਕਿ ਮਹਾਕਾਲ ਦਾ ਅਰਥ ਅਕਾਲ ਪੁਰਖ ਹੀ, ਉੱਥੇ ਹੀ Guru Gobind Singh Ji ਦੀ ਬਾਣੀ ਦੇ ਆਧਾਰ ਉੱਤੇ ਇਸ ਮਾਮਲੇ ਦੀ ਪੂਰੀ ਛਾਣਬੀਨ ਕਰਕੇ ਬਣਦੀ ਕਾਰਵਾਈ ਦਾ ਭਰੋਸਾ ਵੀ ਦਿੱਤਾ। Bureau report, Darshan T V.
ਦੇਖੋ, ਮੈਨੂੰ ਹੁਣੇ ਹੀ ਮੀਡੀਆ ਤੋਂ ਪਤਾ ਚੱਲਿਆ ਹੈ। ਅਸੀਂ ਅੱਜ ਸਰਬ ਧਰਮ ਸੰਮੇਲਨ, ਬਹੁਤ ਵੱਡਾ ਅੱਜ ਪ੍ਰੋਗਰਾਮ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ ਰੱਖਿਆ ਗਿਆ ਸੀ। ਅਸੀਂ ਕੱਲ ਸ਼ਾਮ ਦੇ ਹੀ ਲਗਾਤਾਰ ਇਸ ਪ੍ਰੋਗਰਾਮ ਦੇ ਵਿੱਚ ਬਿਜੀ ਸੀ। ਹੁਣ ਅਸੀਂ ਇਸ ਦੀ ਅਹ, ਕੀ ਹੈਗਾ ਜਦ ਤੱਕ, ਕਿਉਂਕਿ ਅਸੀਂ ਕਿਤਾਬ ਦੇਖਾਂਗੇ ਕੀ ਹੈ ਉਹਦੇ 'ਚ, ਕਿ- ਕੀ ਉਹਦਾ ਭਾਵਨਾ ਕੀ ਹੈ, ਅਰਥ ਕੀ ਹੈ, ਸਾਰੀ ਗੱਲ ਦੇਖ ਕੇ ਤੇ ਫਿਰ ਜ਼ਰੂਰ ਅਸੀਂ ਸੰਗਤ ਦੇ ਨਾਲ ਸਾਂਝ ਪਾਵਾਂਗੇ ਇਸ ਬਾਰੇ 'ਚ।
लेकिन उस किताब में लिखा गया है कि श्री Guru Gobind Singh Ji ने हेमकुंड साहिब में जो है वो महाकाल की पूजा की थी। क्या ये सच है? अगर ऐसा है तो क्या कोई कार्रवाई दिल्ली कमेटी द्वारा की जाएगी?
ਦੇਖੋ, Guru Gobind Singh Ji ਨੇ ਜੋ ਮਹਾਕਾਲ ਅਕਾਲ ਪੁਰਖ ਦਾ ਵਰਣਨ ਹੈ, ਅਕਾਲ ਪੁਰਖ ਦਾ ਵਰਣਨ ਹੈ, ਅਕਾਲ ਪੁਰਖ ਦੀ ਪੂਜਾ ਕਰਦੇ ਆ। Guru Gobind Singh Ji ਨੇ ਅਕਾਲ ਪੁਰਖ ਪਰਮਾਤਮਾ ਦੀ ਪੂਜਾ ਕੀਤੀ ਹੈ। ਸੋ ਇਸ ਕਰਕੇ ਉਹ ਸਾਰੀ ਚੀਜ਼ ਦੇਖ ਕੇ ਉਹਦੇ ਚ ਕੀ ਹੈਗਾ, ਉਹਦੀ ਜ਼ਰੂਰ ਅਸੀਂ ਸੰਗਤ ਦੇ ਨਾਲ ਸਾਂਝ ਪਾਵਾਂਗੇ।
ਕੋਈ ਵੈਸੇ ਤਾਂ ਦਿੱਲੀ ਕਮੇਟੀ ਦੇ ਵਿੱਚ ਜਿੰਨੀਆਂ ਵੀ ਕਿਤਾਬਾਂ ਪੜ੍ਹਾਈਆਂ ਜਾਂਦੀਆਂ ਨੇ, ਉਹ ਸਾਰੀਆਂ ਸਾਡੇ ਚੈੱਕ ਕਰਕੇ ਜੋ ਸਾਡੇ ਧਰਮ ਤੇ ਸਾਡੀ ਸਿੱਖ ਇਤਿਹਾਸ ਤੇ ਪੂਰੀਆਂ ਉਤਰਦੀਆਂ ਨੇ, ਉਹੀ ਕਿਤਾਬਾਂ ਲਗਾਈਆਂ ਜਾਂਦੀਆਂ ਨੇ। ਅੱਜ ਤੁਸੀਂ ਮੈਨੂੰ ਦੱਸਿਆ, ਅਗਰ ਕੋਈ ਇੱਦਾਂ ਦੀ ਕਿਤਾਬ ਹੈ ਜਿਹਦੇ ਵਿੱਚ ਕੋਈ ਗਲਤ ਮਿਸ ਇੰਟਰਪ੍ਰੀਟੇਸ਼ਨ ਪਾਈ ਗਈ ਹੈ ਤੇ ਆਪਾਂ ਉਸ ਚੀਜ਼ ਨੂੰ ਚੈੱਕ ਕਰਾਂਗੇ, ਇੱਦਾਂ ਹੋਊਗਾ ਨਹੀਂ।
लेकिन क्या लगता है कि इस तरीके के सवाल जो है वो जिस तरीके से खड़े होते हैं, संगत में भी इसका रोष जो है वो देखने के लिए मिलता है?
ਨਹੀਂ, ਰੋਸ਼ ਤਬ ਕਰੋ ਅਗਰ ਗਲਤ ਹੈ। ਅਗਰ ਚ ਕੋਈ ਗਲਤੀ ਹੋਈ ਹੈ ਤੇ ਰੋਸ਼ ਬਿਲਕੁਲ ਕਰਨਾ ਚਾਹੀਦਾ, ਉਹ ਤੇ ਐਕਸ਼ਨ ਵੀ ਲੈਣਾ ਚਾਹੀਦਾ। ਅਗਰ ਸਮਝਣ 'ਚ ਗਲਤੀ ਹੈ, Gurbani ਦੇ ਅਗਰ ਕੋਈ ਗ- ਪੰਕਤੀ ਨੂੰ ਗਲਤ ਕੋਈ ਸਮਝ ਗਿਆ, ਉਹਦੇ ਤੇ ਵਿਵਾਦ ਖੜਾ ਹੋ ਗਿਆ, ਤੇ ਉਹ ਚੀਜ਼ ਸੁਲਝਾਈ ਜਾ ਸਕਦੀ ਹੈ, ਉਹਨੂੰ ਸੁਲਝਾਵਾਂਗੇ ਆਪਾਂ।
तो क्या ऐसा है कि Guru Gobind Singh Ji ने अ, हेमकुंड साहिब में महाकाल की पूजा की थी?
ਐਸਾ ਹੈ, ਜ- ਜੋ ਤੁਸੀਂ ਹੁਣੇ ਮੈਨੂੰ ਗੱਲ ਰੱਖੀ ਹੈ, ਮੈਂ ਪਹਿਲੇ ਜਾ ਕੇ ਕਿਤਾਬ ਨੂੰ ਪੜ੍ਹੂੰਗਾ, ਉਹਦੇ 'ਚ ਕੀ ਚੀਜ਼ ਕਿਸ ਤਰ੍ਹਾਂ ਲਿਖੀ ਗਈ ਹੈ। ਗੁਰੂ ਗ੍ਰ- ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋ ਬਾਣੀ ਹੈ, ਅਗਰ ਉਹਦੇ ਨਾਲ ਨਹੀਂ ਮੇਲ ਖਾਂਦੀ ਤੇ ਉਹ ਗਲਤ ਹੈ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਚੱਲਦੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਇੱਕ ਕਿਤਾਬ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਦਰਅਸਲ ਪੰਜਵੀਂ ਕਲਾਸ ਦੀ ਪੰਜਾਬੀ ਦੀ ਕਿਤਾਬ ਵਿੱਚ ਇੱਕ ਪਾਠਕ੍ਰਮ ਹੈ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ। ਇਸ ਪਾਠਕ੍ਰਮ ਵਿੱਚ ਲੇਖਿਕਾ ਵੱਲੋਂ ਗੁਰੂ ਧਾਮ ਦਾ ਇਤਿਹਾਸ ਦੱਸਦੇ ਹੋਏ ਲਿਖਿਆ ਗਿਆ ਹੈ ਕਿ ਇਸ ਅਸਥਾਨ ਉੱਤੇ Guru Gobind Singh Ji ਨੇ ਮਹਾਕਾਲ ਦੀ ਪੂਜਾ ਕੀਤੀ।
ਇਹਨਾਂ ਲਾਈਨਾਂ ਨੂੰ ਲੈ ਕੇ ਸਿੱਖ ਸੰਗਤ ਵਿੱਚ ਰੋਸ ਹੈ। ਸੰਗਤ ਦਾ ਕਹਿਣਾ ਹੈ ਕਿ ਇੱਕ ਅਕਾਲ ਨੂੰ ਧਿਆਉਣ ਵਾਲੇ ਸਿੱਖਾਂ ਦੇ ਦਸਵੇਂ ਗੁਰੂ ਮਹਾਕਾਲ ਦੇ ਪੁਜਾਰੀ ਕਿਵੇਂ ਹੋ ਸਕਦੇ ਹਨ? ਗੁਰੂ ਸਾਹਿਬ ਅਕਾਲ ਪੁਰਖ ਦਾ ਧਿਆਨ ਧਰਦੇ ਹਨ। ਇਸ ਸਾਰੇ ਵਿਵਾਦ ਬਾਰੇ ਜਦੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਜਿੱਥੇ ਸਪਸ਼ਟ ਕੀਤਾ ਕਿ ਮਹਾਕਾਲ ਦਾ ਅਰਥ ਅਕਾਲ ਪੁਰਖ ਹੀ, ਉੱਥੇ ਹੀ Guru Gobind Singh Ji ਦੀ ਬਾਣੀ ਦੇ ਆਧਾਰ ਉੱਤੇ ਇਸ ਮਾਮਲੇ ਦੀ ਪੂਰੀ ਛਾਣਬੀਨ ਕਰਕੇ ਬਣਦੀ ਕਾਰਵਾਈ ਦਾ ਭਰੋਸਾ ਵੀ ਦਿੱਤਾ। Bureau report, Darshan T V.